Sat shree Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੇ ਕਾਟਨ ਦੇ ਸੂਟ ਨੇ ਜੀ, ਤੇ ਇਹਨਾਂ ਤੇ ਆਪਾਂ ਨੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਤੇ ਪਹਿਲਾ ਸੂਟ ਹੈ ਜੀ ਆਪਣੇ ਕੋਲ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਸੂਟ ਹੈ ਜੀ, ਪਿਓਰ ਕਾਟਨ ਦਾ ਸੂਟ ਹੈ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ ਵਾਲੇ ਸੂਟ ਤੇ। ਸਕਿਨ ਕਲਰ ਦਾ ਸੂਟ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈ ਜੀ ਇਹ ਵਾਲੇ ਸੂਟ ਦੀ। ਤੇ ਵਾਲਾ ਆਏਗਾ ਜੀ ਘੇਰੇ ਤੇ ਬਹੁਤ ਸੋਹਣਾ ਪੈਚ ਵਰਕ ਹੋਇਆ ਹੋਇਆ ਤੇ ਬਹੁਤ ਸੋਹਣਾ ਪੈਚ ਵਰਕ ਹੋਇਆ ਹੋਇਆ ਘੇਰੇ ਦੇ ਉੱਤੇ, ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਸੋਹਣਾ ਕਲਰ ਹੈ ਜੀ। ਜਿਹੜੇ ਵੀ ਇਹ ਸੂਟਾਂ ਦਾ ਪ੍ਰਾਈਸ ਉਹ ਸਕਰੀਨ ਉੱਤੇ ਦੇ ਦਾਂਗੇ ਜੀ। ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਮਸਲੀਨ ਦਾ ਦੁਪੱਟਾ ਹੈ ਤੇ ਦੁਪੱਟੇ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਤੇ ਫੋਰ ਸਾਈਡ ਐਦਾਂ ਕੱਟ ਵਰਕ ਆਏਗਾ ਸਾਰੇ ਹੀ ਦੁਪੱਟੇ ਦੇ ਉੱਤੇ, ਤੇ ਸਾਰੇ ਹੀ ਦੁਪੱਟੇ ਦੇ ਵਿੱਚ ਐਦਾਂ ਬਹੁਤ ਸੋਹਣਾ ਵਰਕ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਅੱਜ ਵਾਲੇ ਸਾਰੇ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਤੇ ਐਦਾਂ ਦੀ ਲੁੱਕ ਆ ਰਹੀ ਆ ਪੂਰੇ ਸੂਟ ਦੀ। ਤੇ ਐਦਾਂ ਦੀ ਲੁੱਕ ਆ ਰਹੀ ਆ ਪੂਰੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਹੈ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਕ੍ਰਸ਼ ਕਾਟਨ ਦੇ ਉੱਤੇ ਗ੍ਰੇ ਕਲਰ ਦਾ ਸੂਟ ਹੈ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਵਾਲੇ ਸੂਟ ਦੇ ਉੱਤੇ। ਤੇ ਆਪਾਂ ਜਿਹੜਾ ਵੀ ਤੁਹਾਨੂੰ ਸਟੱਫ ਦਵਾਂਗੇ, ਪੂਰਾ ਵਧੀਆ ਸਟੱਫ ਦਵਾਂਗੇ ਜੀ। ਬ੍ਰਾਂਡ ਦਾ ਸਟੱਫ ਹੈ, ਐਸਕੇ ਦੀ ਕਾਟਨ ਹੈ ਵਾਲੀ ਤੇ ਕ੍ਰਸ਼ ਕਾਟਨ ਦਾ ਸੂਟ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਐਸਕੇ ਦੀ ਕਾਟਨ ਹੈ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ, ਪੂਰਾ ਵਧੀਆ ਦਵਾਂਗੇ ਤੇ ਕੰਮ ਵੀ ਪੂਰਾ ਵਧੀਆ ਦਵਾਂਗੇ ਜੀ। ਤੇ ਕੰਮ ਵੀ ਬਹੁਤ ਸੋਹਣਾ ਕੀਤਾ ਹੋਇਆ ਵਾਲੇ ਸੂਟ ਦੇ ਉੱਤੇ ਤੇ ਗ੍ਰੇ ਜਿਹੇ ਕਲਰ ਦਾ ਸੂਟ ਹੈ। ਇਹ ਵਾਲਾ ਆਏਗਾ ਜੀ ਨੈਕ ਦੇ ਉੱਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਵਰਕ ਦੇ ਨਾਲ, ਤੇ ਦੇਖ ਸਕਦੇ ਹੋ। ਇਹ ਵਾਲਾ ਆਏਗਾ ਜੀ ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਤੇ ਪੂਰੀ ਫਿਨਿਸ਼ਿੰਗ ਤੇ ਆ, ਤੇ ਨਾਲ ਇਹਦੇ ਬਹੁਤ ਜ਼ਿਆਦਾ ਸੋਹਣਾ ਪੇਂਟ ਵਾਲਾ ਦੁਪੱਟਾ ਹੈ ਜੀ, ਤੇ ਨਾਲ ਵਰਕ ਕੀਤਾ ਹੋਇਆ ਦੁਪੱਟੇ ਦੇ ਉੱਤੇ, ਤੁਸੀਂ ਦੇਖ ਸਕਦੇ ਹੋ।
ਇਹ ਵਾਲਾ ਆਏਗਾ ਜੀ ਦੁਪੱਟੇ ਦੇ ਉੱਤੇ ਵਰਕ ਬਹੁਤ ਜ਼ਿਆਦਾ ਸੋਹਣਾ, ਤੇ ਵਾਲਾ ਆਏਗਾ ਸਾਰੇ ਹੀ ਦੁਪੱਟੇ ਦੇ ਉੱਤੇ ਬਹੁਤ ਸੋਹਣਾ ਕੀਤਾ ਹੋਇਆ ਪੇਂਟ, ਬ੍ਰਸ਼ ਪੇਂਟ ਕੀਤਾ ਹੋਇਆ ਹੈ ਜੀ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਵੀ ਕਰਵਾ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ, ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰਕੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਨੈਕਸਟ ਸੂਟ ਵੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਹੈ ਜੀ, ਕਾਟਨ ਦੇ ਉੱਤੇ ਹੀ ਸਾਰੇ ਸੂਟ ਨੇ ਅੱਜ ਆਪਣੇ ਕੋਲ। ਇਹ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਸਾਰੇ ਹੀ ਸੂਟਾਂ ਦੇ। ਤੇ ਵਾਲਾ ਹੈਗਾ ਜੀ ਬਹੁਤ ਜ਼ਿਆਦਾ ਸੋਹਣਾ ਪੈਚ ਵਰਕ ਦਾ ਕੰਮ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਘੇਰੇ ਦੇ ਉੱਤੇ। ਤੇ ਮਸਲੀਨ ਦਾ ਹੀ ਦੁਪੱਟਾ ਹੈ ਜੀ, ਤੇ ਦੁਪੱਟੇ ਤੇ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਟੂ ਸਾਈਡ, ਦੋਨੋਂ ਸਾਈਡ ਦੇ ਉੱਤੇ ਐਦਾਂ ਦਾ ਬਹੁਤ ਜ਼ਿਆਦਾ ਸੋਹਣਾ ਵਰਕ ਆਏਗਾ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਅੱਜ ਵਾਲੇ। ਜਿਨ੍ਹਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਤੇ ਆਪਾਂ ਨੇ ਕਾਫੀ ਵੀਡੀਓ ਮਿਸ ਕਰਤੀ ਹੈ ਜੀ ਇਸ ਸੂਟਾਂ ਦੀਆਂ। ਜੇ ਤੁਸੀਂ ਉਹਨਾਂ ਦੇ ਡਿਜ਼ਾਈਨ ਇੰਸਟਾਗ੍ਰਾਮ ਤੇ ਦੇਖਣਾ ਚਾਹੁੰਦੇ ਹੋ ਤਾਂ ਆਈਡੀ ਹੈ ਜੀ Punjabi suit Rajdeep boutique ਦੇ ਉੱਤੇ, ਉੱਥੇ ਜਾ ਕੇ ਤੁਸੀਂ ਸੂਟ ਸੋਹਣੇ ਤੇ ਉੱਥੇ ਜਾ ਕੇ ਤੁਸੀਂ ਸੋਹਣੇ ਸੋਹਣੇ ਸੂਟ ਦੇਖ ਸਕਦੇ ਹੋ ਤੇ ਆਪਣੇ ਲਈ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਕਲਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਪਿੰਕ ਕਲਰ ਦੇ ਉੱਤੇ, ਇਹਦਾ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ, ਇਹ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ ਜੀ, ਕੋਈ ਵੀ ਆਪਾਂ ਲਾਂਭੇ ਵਾਲਾ ਕੰਮ ਨਹੀਂ ਕਰਦੇ ਤੇ ਵਰਕ ਵੀ ਤੁਹਾਨੂੰ ਪੂਰਾ ਵਧੀਆ ਕਰਕੇ ਦਵਾਂਗੇ ਜੀ। ਜੇ ਤੁਸੀਂ ਜੇ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਕਰਕੇ ਦੇ ਦਾਂਗੇ ਜੀ। ਇਹ ਵਾਲਾ ਹੈਗਾ ਜੀ ਘੇਰੇ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੇ ਸੋਹਣਾ ਕੰਮ ਹੈ ਜੀ ਪੈਚ ਵਰਕ ਦਾ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਪੈਚ ਵਰਕ ਦਾ ਕੰਮ ਹੈ। ਸੂਟ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਪਿੰਕ ਕਲਰ ਦਾ ਸੂਟ ਹੈ ਤੇ ਐਸਕੇ ਦੀ ਕਾਟਨ ਹੈ ਜੀ। ਇਹ ਵੀ ਆਪਾਂ ਸਾਰੇ ਹੀ ਤੁਹਾਨੂੰ ਬ੍ਰਾਂਡ ਦੇ ਸੂਟ ਦਵਾਂਗੇ ਜਿਹੜੇ ਵੀ ਦਵਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਇਹਦਾ।
ਦੁਪੱਟੇ ਤੁਹਾਨੂੰ ਪੂਰੇ ਖੁੱਲੇ ਡੁੱਲੇ ਮਿਲਣਗੇ ਜੀ। ਇਹ ਵਾਲਾ ਆਏਗਾ ਜੀ, ਬਹੁਤ ਬਹੁਤ ਜ਼ਿਆਦਾ ਸੋਹਣੀ ਲੈਸ ਲੱਗੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਤੇ ਲੜਾਂ ਤੇ ਇਹ ਵਾਲਾ ਕੰਮ ਆਊਗਾ ਜੀ। ਇਹ ਵਾਲਾ ਕੰਮ ਆਏਗਾ ਜੀ ਲੜਾਂ ਦੇ ਉੱਤੇ, ਦੋਨੋਂ ਹੀ ਲੜਾਂ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ ਤੇ ਵਰਕ ਵੀ ਬਹੁਤ ਜ਼ਿਆਦਾ ਪਿਆਰਾ ਹੈ ਜੀ। ਸੀਗੇ ਆਪਣੇ ਅੱਜ ਵਾਲੇ ਸੂਟ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਵੀ ਜਰੂਰ ਕਰਿਆ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.